ਸਮਾਂ ਐਡਾ ਬਲਵਾਨ ਹੈ ਕਿ ਤੁਹਾਨੂੰ ਨਹੀਂ ਪਤਾ ਕਿ ਉਸ ਸਮੇਂ ਨੇ ਤੁਹਾਨੂੰ ਜਿਹੜਾ ਹੈਗਾ ਤੁਹਾਡੀ ਮਿਹਨਤ ਨੂੰ ਜਿਹੜੀ ਰੰਗ ਭਾਗ ਕਦੋਂ ਲੱਗਣੇ ਆ। ਮੈਂ ਕਿਉਂ ਗੱਲ ਕਰ ਰਿਹਾ ਵੀ ਆਪਾਂ ਮਿਹਨਤ ਕਰਦੇ ਰਹੋ, ਇੱਕ ਸਮਾਂ ਆਊਗਾ ਜਿੱਦਣ ਤੁਹਾਡੀ ਮਿਹਨਤ ਨੇ ਫਲ ਦੇਣਾ ਗਾ। ਚਾਰ ਅਗਸਤ ਅੱਜ ਟੈਸਟ ਬੈਚ ਆਫਲਾਈਨ ਦੇ ਵਿੱਚ ਸਟਾਰਟ ਹੋਣਾ ਸੀਗਾ। ਐਸੀ ਕੋਈ ਗੱਲ ਨਹੀਂ ਕਿ ਟੈਸਟ ਬੈਚ ਪਹਿਲਾਂ ਕਦੇ ਸਟਾਰਟ ਨਹੀਂ ਹੋਇਆ, ਪਹਿਲਾਂ ਕਦੇ ਬੱਚੇ ਨਹੀਂ ਆਏ, ਪਹਿਲਾਂ ਵੀ ਬੱਚੇ ਬਹੁਤ ਵਧੀਆ ਤਰੀਕੇ ਨਾਲ ਆਉਂਦੇ ਰਹੇ ਆ। ਪਰ ਐਤਕੀਂ ਜਿਹੜਾ ਹਜੂਮ ਆਇਆ ਬੱਚਿਆਂ ਦਾ, ਐਤਕੀਂ ਜਿਹੜੀ ਭੀੜ ਆਈ ਹੈ, ਐਤਕੀਂ ਜਿਹੜੇ ਬੱਚਿਆਂ ਨੇ ਟਰਸਟ ਦਿਖਾਇਆ, ਚਾਹੇ ਉਹ ਸਿਲੇਬਸ ਬੈਚ ਆ, ਚਾਹੇ ਉਹ ਟੈਸਟ ਬੈਚ ਆ, ਉਹ ਵਾਕਈ ਹੀ ਬਾਕਮਾਲ ਹੈ। ਐਂਡ ਇਹ ਕੰਟੈਂਟ ਜਿਹੜਾ ਮੈਂ ਅੱਜ ਜਿਹਦਾ ਮੁੱਲ ਪੈ ਰਿਹਾ, ਇਹ ਕੰਟੈਂਟ 'ਤੇ ਬਹੁਤ ਟਾਈਮ ਤੋਂ ਮੈਂ ਪਹਿਲਾਂ ਤੋਂ ਵਰਕ ਕਰ ਰਿਹਾ। ਹੁਣ ਤਾਂ ਚਲੋ ਪਹਿਲਾਂ ਮੈਂ ਇਕੱਲਾ ਸੀ, ਹੁਣ ਤਾਂ ਮੇਰੀ ਪ੍ਰੋਪਰ ਟੀਮ ਹੈ। RACE ACADEMY ਦੀ ਸਾਰੀ ਟੀਮ, ਸਾਰੇ ਟੀਚਰਸ ਇੰਨੀ ਮਿਹਨਤ ਦੇ ਨਾਲ ਕੰਟੈਂਟ ਬਣਾਉਂਦੇ ਆ ਕਿ ਉਹ ਕੰਟੈਂਟ ਦਾ ਜਿਹੜਾ ਮੁੱਲ ਆ ਨਾ, ਉਹ ਹੁਣ ਪੈ ਰਿਹਾ ਹੈਗਾ। ਹੁਣ ਬੱਚਿਆਂ ਨੂੰ ਪਤਾ ਲੱਗ ਰਿਹਾ ਵੀ ਹਾਂ ਵਾਕਈ ਹੀ ਕਿੱਥੇ ਗੱਲਾਂ ਬਾਤਾਂ ਨੇ ਇਕੱਲੀਆਂ, ਕਿੱਥੇ ਸਿਰਫ ਮਾਰਕੀਟਿੰਗ ਆ, ਸ਼ੋਸ਼ੇਬਾਜ਼ੀ ਹੈ, ਕਿੱਥੇ ਐਕਚੁਅਲ ਦੇ ਵਿੱਚ ਕੰਟੈਂਟ ਆ, ਕਿੱਥੇ ਐਕਚੁਅਲ 'ਚ ਪੜ੍ਹਾਇਆ ਜਾਂਦਾ, ਕਿੱਥੇ ਐਕਚੁਅਲ 'ਚ ਅਹਿਮੀਅਤ ਦਿੱਤੀ ਜਾਂਦੀ ਹੈ ਇੱਕ ਇਨਸਾਨ ਨੂੰ, ਇੱਕ ਬੱਚੇ ਨੂੰ, ਕਿਸ ਤਰੀਕੇ ਦੇ ਨਾਲ ਪ੍ਰੋਪਰ ਸ਼ਡਿਊਲ ਬਣਾਏ ਜਾਂਦੇ ਆ, ਕਿਸ ਤਰੀਕੇ ਦੇ ਨਾਲ ਇੱਕ ਇੱਕ ਬੱਚੇ 'ਤੇ ਟਾਈਮ ਦਿੱਤਾ ਜਾਂਦਾ ਗਾ। ਇਹ ਸਾਰਾ ਕੁਛ ਆ ਜਿਹੜਾ ਨਾ ਹੁਣ ਥੋੜ੍ਹਾ ਜਿਹਾ ਉਹਦਾ ਮੁੱਲ ਪੈਣ ਲੱਗਿਆ ਗਾ। ਐਂਡ ਇਹਦਾ ਮੁੱਲ ਹਜੇ ਹੋਰ ਪੈਣਾ ਗਾ, ਹਜੇ ਹੋਰ ਪੂਰੇ ਪੰਜਾਬ ਦਾ ਜਦੋਂ ਜਵਾਕ ਇੱਥੇ Race Academy, Race Academy, Race Academy, Race Academy ਕਰੂਗਾ ਨਾ ਉਦੋਂ। ਪਰ ਹਾਂ, ਮੈਂ ਅੱਜ ਇਮੋਸ਼ਨਲ ਵੀ ਹਾਂ, ਖੁਸ਼ ਵੀ ਹਾਂ। ਮੇਰੇ ਜਿਹੜੇ ਸਟੂਡੈਂਟ ਹੈ, ਮੈਂ ਪ੍ਰਮੋਸ਼ਨ ਦੇ ਬੜਾ ਖਿਲਾਫ ਰਿਹਾ ਗਾ ਕਿ ਪ੍ਰਮੋਸ਼ਨ ਮੈਂ ਉਵੇਂ ਨਹੀਂ ਕਰਦਾ ਜਿਵੇਂ ਆਸੇ-ਪਾਸੇ ਮਾਹੌਲ ਪ੍ਰਮੋਸ਼ਨ ਦਾ ਬਣਾਇਆ ਜਾਂਦਾ। ਮੈਂ ਸੀਰੀਅਸਲੀ ਕਹਿ ਰਿਹਾ, ਇਹ ਪ੍ਰਮੋਸ਼ਨ ਹੀ ਮੇਰੇ ਜਵਾਕਾਂ ਨੇ ਕੀਤੀ ਹੈ। ਮਤਲਬ ਜਿਹੜੇ ਮੇਰੇ ਕੋਲੇ ਆਫਲਾਈਨ ਦੇ ਵਿੱਚ ਬੱਚੇ ਬੱਚੇ ਪੜ੍ਹਦੇ ਆ, ਉਹਨਾਂ ਨੇ ਮੂਹਰੇ ਅਲੱਗ-ਅਲੱਗ, ਮੈਂ ਮਤਲਬ ਤੁਹਾਨੂੰ ਦੱਸ ਨਹੀਂ ਸਕਦਾ ਵੀ ਉਹਨਾਂ ਨੇ ਪੋਸਟਰ ਵੀ ਵੰਡੇ ਆ ਜੋ ਅਸੀਂ ਐਕਟਿਵ ਬਣਾਏ ਆ, ਪੈਂਫਲੇਟ ਬਣਾਏ, ਉਹਨਾਂ ਨੇ ਮੂਹਰੇ ਜਾ ਜਾ ਕੇ ਉਹ ਕੰਮ ਕੀਤਾ ਗਾ। ਤਾਂ ਇਹ ਇਹ ਜਿਹੜੀ ਮਾਊਥ ਟੂ ਮਾਊਥ ਪਬਲੀਕੇਸ਼ਨ, ਮਤਲਬ ਜਿਹੜੀ ਆਪਾਂ ਪਬਲਿਸਿਟੀ ਕਰਦੇ ਹਾਂ ਨਾ, ਜਾਂ ਮਾਊਥ ਟੂ ਮਾਊਥ ਆਪਾਂ ਮਾਰਕੀਟਿੰਗ ਕਰਦੇ ਹਾਂ ਜਾਂ ਦੱਸਦੇ ਹਾਂ ਜਾ ਕੇ, ਯਾਰ ਬੱਚਾ ਦੱਸ ਰਿਹਾ ਹੈਗਾ। ਇੱਕ ਆਪਾਂ ਦਿਹਾੜੀ 'ਤੇ ਰੱਖਦੇ ਹਾਂ, ਦਸ ਹਜ਼ਾਰ 'ਤੇ ਰੱਖ ਲਿਆ, ਬਾਰਾਂ ਹਜ਼ਾਰ 'ਤੇ ਰੱਖ ਲਿਆ ਵੀ ਅੱਡੇ 'ਤੇ ਵੰਡਿਆ, ਉੱਧਰ ਵੰਡਿਆ, ਉੱਧਰ ਵੰਡਿਆ। ਇੱਕ ਬੱਚੇ ਖੁਦ ਕਰ ਰਹੇ ਆ, ਬੱਚੇ ਖੁਦ ਕਰ ਰਹੇ ਆ। ਮਤਲਬ ਇਹ ਮੇਰੀ ਐਕਸਪੈਕਟੇਸ਼ਨ ਤੋਂ ਪਰਾਂ ਕਿ sir ਸਾਨੂੰ ਪਤਾ ਤੁਹਾਡੇ ਕੋਲ ਕੀ ਚੀਜ਼ ਆ, ਤੁਸੀਂ ਕਿਸੇ ਦਿਹਾੜੀਦਾਰ ਨੂੰ ਨਹੀਂ ਰੱਖਣਾ, ਅਸੀਂ ਵੰਡਾਂਗੇ। ਇਹ ਜਵਾਕਾਂ ਨੇ ਕੀਤਾ ਜੋ ਕੀਤਾ ਗਾ। ਮਤਲਬ ਮੈਂ ਇਹਦੇ ਲਈ ਮਤਲਬ ਮੈਨੂੰ ਨਹੀਂ ਲੱਗਦਾ ਵੀ ਮੈਂ ਬਹੁਤ ਬਹੁਤ ਇਮੋਸ਼ਨਲ ਹੋ ਜਾਂਦਾ ਕਈ ਵਾਰੀ, ਪਰ ਮੈਂ ਕਦੇ ਵੀ, ਤੁਸੀਂ ਵੀਡੀਓ 'ਤੇ YouTube 'ਤੇ ਦੇਖਿਆ ਹੋਊਗਾ, ਮੈਂ ਬਹੁਤ ਬਕਵਾਸਬਾਜ਼ੀ ਤੋਂ ਦੂਰ ਰਹਿੰਦਾ। ਮੈਂ ਕਦੇ ਵੀ ਕੋਈ ਆਏ ਨਹੀਂ ਵੀ ਅਸੀਂ ਜੀ ਆਏ ਹਾਂ ਜੀ, ਸਾਡੇ ਕੋਲ ਕੱਖ ਨਹੀਂ ਜੀ, ਫਲਾਨਾ ਨਹੀਂ ਜੀ, ਧੌਂਕਾ ਨਹੀਂ ਜੀ। ਜਵਾਕਾਂ ਨੂੰ ਮੈਂ ਇਮੋਸ਼ਨਲ ਕਰਕੇ ਕਦੇ ਕੁਛ ਨਹੀਂ ਕੀਤਾ ਇਹੋ ਜਿਹਾ ਕੁਛ, ਰਾਈਟ। ਕੰਟੈਂਟ 'ਤੇ ਜ਼ੋਰ ਦਿੱਤਾ ਹਮੇਸ਼ਾ, ਦੂਜਿਆਂ ਨੂੰ ਸੁਣ ਲਿਆ, ਚੱਲ ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਉਹਦਾ ਜਦੋਂ ਮੁੱਲ ਪੈਂਦਾ ਨਾ ਤਾਂ ਫਿਰ ਉਹ ਪੜਾਕਾ ਉਹਦਾ ਬਹੁਤ ਦੂਰ ਤੱਕ ਜਾਂਦਾ ਗਾ। ਐਂਡ ਇਹ ਹੋਰ ਬਹੁਤ ਦੂਰ ਤੱਕ ਜਾਊਗਾ। ਕਹਿੰਦੇ ਹੁੰਦੇ ਆ ਵੀ ਮਿਹਨਤ ਕਰਕੇ ਕਾਮਯਾਬ ਹੋਣਾ ਫਿਰ ਠੀਕ ਆ, ਕਾਮਯਾਬੀ ਨੂੰ ਮੇਨਟੇਨ ਕਰਨਾ ਬਹੁਤ। ਤਾਂ ਇਸੇ ਤਰੀਕੇ ਦੇ ਨਾਲ ਸਾਡੀ RACE ACADEMY ਨਾਲ ਜੁੜੇ ਰਹੋ। ਆਨਲਾਈਨ ਵੀ ਟੈਸਟ ਸੀਰੀਜ਼ ਮੈਂ ਜਲਦੀ ਲਾਂਚ ਕਰੂੰਗਾ ਅਤੇ ਆਪਾਂ ਜਲਦੀ ਹੀ ਇੱਕ ਵੱਡੇ ਪੜਾਕੇ ਦੇ ਨਾਲ ਹੋਰ ਮਿਲਾਂਗੇ। ਸਿਲੇਬਸ ਬੈਚ ਵੀ ਆਊਗਾ। Thank you so much, bus support ਕਰਦੇ ਰਹੋ। Thank you so much.